ਮੰਮੀ ਕੀ ਹੋਇਆ ਵਾ?
ਹੁਣ ਆਣਾ ਕਿ ਸੱਸੋ ਪੰਜੇ ਚ ਹੀ ਪਏ ਆ।
ਕੀ ਹੋਇਆ ਵਾ? ਭਾਬੀ ਕਿੱਥੇ ਆ?
ਚੁੱਪ ਕਰ, ਹੌਲੀ ਬੋਲ, ਅੰਦਰ ਹੀ ਆ। ਹੌਲੀ ਬੋਲਾ।
ਭਾਬੀ ਨੂੰ ਕੁਛ ਹੋਇਆ ਵਾ?
ਉਹਨੂੰ ਕੀ ਹੋਣਾ ਵਾ, ਚੁੱਪ ਕਰ।
ਤੇ ਫਿਰ
ਮੈਂ ਤਾਂ ਉਹ ਸੀਸੋ ਪੰਜੇ ਚ ਪਈ ਆ ਵੀ ਕਿਤੇ ਮੈਂ ਨੀ ਵੀ ਮਾਲਕ ਸਾਡੇ ਘਰ ਕੁੜੀ ਨਾ ਆ ਜੇ, ਮੁੰਡਾ ਹੀ ਜੰਮੇ। ਅੱਗੇ ਤਾਂ ਫਿਰ ਤੇਰੀ ਕਦਰ ਨੀ ਧੀਏ ਹੋਣੀ ਜੇ ਇਹਦੇ ਘਰ ਕੁੜੀ ਹੋ ਗਈ ਤੇ।
ਹਾਂ, ਤੇ ਗੱਲ ਹੈ ਮੰਮੀ, ਸਾਨੂੰ ਤੇ ਮੈਨੂੰ ਤੇ ਭਤੀਆ ਨਾਲੇ ਪਹਿਲੀ ਗੱਲ ਤੇ ਚਾਹੀਦਾ, ਮੈਨੂੰ ਭਤੀਆ ਨਹੀਂ ਚਾਹੀਦਾ।
ਆਹੋ। ਹਾਂ।
ਸਿੱਧੀ ਜੀ ਜਿਹੜੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਦੱਸਤਾ ਜੀ।
ਅਸੀਂ ਵੀ ਇਹੋ ਆਨੇ ਵੀ ਨਾਲੇ ਇਹਦੀ ਕਦਰ ਹੋ ਜੂਗੀ, ਅੱਗੇ ਵਜ੍ਹਾ ਕਤਾ ਦੀ ਓਦਾਂ ਦੀ।
ਆਹੋ ਮੰਮੀ ਸਹੀ ਗੱਲ ਵਾ, ਜੇ ਇਹਨਾਂ ਭਾਬੀ ਘਰ ਕੁੜੀ ਹੋ ਗਈ ਤੇ ਫਿਰ ਮੇਰੀ ਤੇ ਕਦਰ ਘਟ ਜਾਣੀ, ਤੇ ਫਿਰ ਵੀਰ ਉਹਨਾਂ ਨੇ ਆਪਣੀ ਕੁੜੀ ਨੂੰ ਬਸ ਪਿਆਰ ਕਰਨਾ, ਮੈਨੂੰ ਨੀ ਵੀਰ ਨੇ ਤੇ ਭਾਬੀ ਨੇ ਸਮਝਣਾ, ਵੇਖ ਲਿਓ ਭਾਵੇਂ।
ਇਹੋ ਤੇ ਮੈਂ ਸੁੱਕਣੇ ਪਈ ਆ ਵੀ ਪੋਤਾ ਹੀ ਸਾਨੂੰ ਚਾਹੀਦਾ ਵਾ।
ਉਹੀ ਨਾ, ਤਾਂ ਹੀ ਤੇ ਮੈਂ ਵੀ ਕਹਿਣ ਡਈ ਆ, ਜਿੱਦਾਂ ਮੈਂ ਇਕੱਲੀ ਮੈਂ ਇਹਦੇ ਤੇ ਰੋਬ ਵੀ ਪਾਉਣੀ ਸਾਰਾ ਕੁਛ, ਤੇ ਫਿਰ ਤੇ ਕਹਿਣਾ ਸਾਡੀ ਕੁੜੀ ਆ ਬਸ ਸਾਰਾ ਕੁਛ, ਤੂੰ ਕੁਛ ਨੀ ਆ।
ਹਾਂ, ਮੈਂ ਤੇ ਇਹਨੂੰ ਦੱਸਤਾ ਸੀ ਸਾਰੀ ਗੱਲ, ਸਮਝਾਇਆ ਮੈਂ।
ਹੂੰ
ਮੈਂ ਕਿਹਾ ਵੀਹ ਸੂਟ ਦੇ ਕੇ ਤੇ ਦਸ ਨਹੀਂ ਲਿਆਂਦੇ, ਤੇ ਉਹ ਵੀ ਸਾਡੇ ਸੂਟ ਲਿਆਓ ਨਾਲ।
ਹੂੰ
ਮੈਂ ਕਿਹਾ ਪਹਿਲੀ ਵਾਰ ਆਉਣਾ, ਡੱਬਾ ਵੀ ਲਿਆਉਣਾ ਤੇ ਫਰੂਟ ਵੀ ਲਿਆਉਣਾ, ਖਾਲੀ ਨਾ ਇੱਥੇ ਆ ਜਾਇਓ।
ਮੰਮੀ ਤੁਸੀਂ ਆ ਵੀ ਕੰਨਾਂ ਚੋਂ ਦੀ ਕੱਢ ਦੇਣਾ, ਜਦੋਂ ਵਿਆਹ 'ਚ ਸੂਟ ਦਿੱਤਾ ਕਿਸੇ ਕੰਮ ਦਾ ਮੈਨੂੰ ਨੀ ਪਸੰਦ ਆ, ਸੂਟ ਨੀ ਹੈਗਾ, ਮੈਨੂੰ ਸੂਟ ਚਾਹੀਦਾ ਤਿੰਨ ਚਾਰ ਹਜ਼ਾਰ ਵਾਲਾ ਵਧੀਆ ਸੂਟ ਉਹਨਾਂ ਕੋਲ ਲੈ ਕੇ ਦੋ, ਨਹੀਂ ਤੇ ਮੈਂ ਨੀ ਉਹ ਸੂਟ ਰੱਖਣਾ।
ਕੋਈ ਨੀ, ਇਹ ਵੀ ਦੱਸ ਦਾਂਗੇ ਉਹਨੂੰ।
ਆਹੋ, ਫੋਨ ਕਰਕੇ ਉਹਨਾਂ ਨੂੰ ਕਹੋ ਮੈਨੂੰ ਉਹ ਸੁਣਾ।
ਮੇਰਾ ਵੇਖਿਆ ਸੀ, ਮੇਰਾ ਚੰਗਾ ਸੀ?
ਮੰਮੀ, ਮੈਨੂੰ ਤੁਹਾਡਾ ਵੀ ਨੀ ਪਸੰਦ ਆਇਆ, ਐਵੇਂ ਪਤਾ ਨੀ ਕਿੱਦਾਂ ਦਾ ਇਹ ਕੱਪੜਾ।
ਇਹਨਾਂ ਜਿਹੜੇ ਸੂਟ ਲਾਏ ਆ ਨਾ, ਇਹਨਾਂ ਖਰੀਦ ਕੇ ਥੋੜੀ ਲਿਆਂਦੇ ਆ। ਇਹਨਾਂ ਦੇ ਕੀ ਪਤਾ ਇਹ ਕਿੱਥੋਂ ਇਕੱਠੇ ਕੀਤੇ ਆ, ਮਾੜੇ ਮੋਟੇ। ਉਹ ਹੁਣ ਜਿਹੜੇ ਵੀਹ ਸੂਟ ਆ, ਨਾ ਤੇਰੀਆਂ ਭੂਆ ਨੇ ਲੈਣੇ, ਨਾ ਮਾਸੀਆਂ ਨੇ ਲੈਣੇ, ਉਹ ਅਸੀਂ ਕਿਹਨੂੰ ਦੇਵਾਂਗੇ?
ਮੰਮੀ ਕਿਸੇ ਨੇ ਵੀ ਨੀ ਪਸੰਦ ਕਰਨੇ, ਤੁਹਾਨੂੰ ਪਤਾ ਭੂਆ ਜੀ ਹੁਣ ਕਿੰਨੇ ਸੋਹਣੇ ਸੂਟ ਪਾਉਂਦੇ ਆ।
ਅਸੀਂ ਤੇ ਪੁੱਤ ਜਿਹੜੀ ਮਾਰ ਤੇ ਬੈਠੇ ਸੀ ਨਾ, ਤੇ ਇਹਨਾਂ ਸਾਡੇ ਸ਼ਗਨ ਵਿਹਾਰ ਪੂਰੇ ਕੀਤੇ ਹੀ ਨਹੀਂ।
ਹੁਣ ਮੰਮੀ ਮੈਂ ਤਾਂ ਸੋਚਿਆ ਸੀ ਵੀ
ਨਾ ਤੇਰੇ ਪਿਓ ਨੂੰ ਸਾਪ, ਨਾ ਮੈਨੂੰ ਸਾਪ, ਮੁੰਡੇ ਨੂੰ ਕੀ ਪਾਇਆ ਕੁਛ ਵੀ ਨੀ।
ਅੱਛਾ।
ਮਾਰਾਂ ਤੇ ਵੜਵੜੀਆਂ ਤੇ ਬੈਠੇ ਸੀ, ਸਾਡੇ ਤੇ ਕੰਨ ਵੀ ਓਦਾਂ ਰਹਿ ਗਏ ਤੇ ਹੱਥ ਵੀ ਓਦਾਂ ਰਹਿ ਗਏ ਆ, ਸਾਨੂੰ ਤੇ ਇਹਨਾਂ ਦਿੱਤਾ ਹੀ ਕੁਛ ਨੀ।
ਮੰਮੀ ਵਿਚੋਲਾ ਵੇਲਾ ਕਿੱਦਾਂ ਫੜਾ ਮਾਰਦਾ। ਹੁਣ ਤੁਸੀਂ ਮੇਰਾ ਵਿਆਹ ਕੀਤਾ ਸੀ, ਸਾਰਿਆਂ ਨੂੰ ਸੋਨਾ ਪਾ ਕੇ ਆਏ, ਸੋਹਣੇ ਸੂਟ ਲਾ ਕੇ ਆਏ ਸੀ, ਤੇ ਤੁਸੀਂ ਕੋਈ ਚੱਜ ਦਾ ਹੀ ਵੇਖ ਲੈਂਦੇ।
ਕੀ ਪਤਾ ਸੀ ਸਾਨੂੰ ਇਹ ਕੰਮ ਹੋ ਜਾਣਾ ਸਾਡੇ ਨਾਲ। ਕੋਈ ਨੀ, ਉਹਦੀ ਵੀ ਖਾਤਰ ਕਰਨੀ ਆ। ਆ ਇਹਨਾਂ ਇਹਦੀ ਮਾਂ ਨੂੰ ਇੱਕ ਵਾਰੀ ਜਾ ਲੈਂਦੇ ਇੱਥੇ ਤੇ ਫਿਰ ਉਹਨੂੰ ਮਿਲਦੇ ਆ ਇੱਕ ਵਾਰੀ, ਘਰੇ ਸੱਦਾਂਗੇ ਉਹਨੂੰ।
ਆਹੋ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਕੱਲੀ ਇਹਨਾਂ ਦੀ ਕੁੜੀ ਆ, ਚਲ ਉਹਦੇ ਕੰਨਾਂ ਨੂੰ ਕੁਛ ਪਾ ਦਈਏ, ਕੋਈ ਹੱਥ ਨੂੰ ਪਾ ਦੇ, ਕੁਛ ਨਹੀਂ ਪਾ ਕੇ ਗਏ।
ਕੋਈ ਨੀ, ਵਿਚੋਲੇ ਨੂੰ ਘਰੇ ਸੱਦਾਂਗੇ, ਫੇਰ ਉਹਦੀ ਖਾਤਰ ਕਰਾਂਗੇ ਇੱਥੇ।
ਹੁਣ ਮੰਮੀ ਮੇਰਾ ਤੇ ਚਲੋ ਤੁਸੀਂ ਕਹਿ ਦਿੰਦੇ ਠੀਕ ਆ, ਮੈਂ ਵੀ ਓਦਾਂ ਹੁਣ ਭਾਬੀ ਨੂੰ ਕਹਿ ਦੇਣਾ ਵਾ ਗੱਲਾਂ ਗੱਲਾਂ 'ਚ ਵੀ ਭਾਬੀ ਮੇਰੇ ਵਾਸਤੇ ਕੁਛ ਨੀ ਤੁਹਾਡੇ ਪੇਕਿਆਂ ਤੋਂ, ਆਪਣੀ ਮੰਮੀ ਨੂੰ ਦੋ ਸੁਣਾ ਵੀ ਘੱਲਣ ਕੁਛ।
ਉਹਨਾਂ ਹੁਣ ਕੀ ਘੱਲਣਾ ਜਦੋਂ ਪਹਿਲਾਂ ਨੀ ਦਿੱਤਾ, ਹੁਣ ਕੀ ਉਹਨਾਂ ਦੇ ਦੇਣਾ ਸਾਨੂੰ।
ਤੇ ਮੰਮੀ ਆਪਾਂ ਰਗਾਂ 'ਚ ਗੁੜ ਤੇ ਉਹਨਾਂ ਦੇ 'ਚ ਦਵਾਂਗੇ ਨਾ, ਉਹ ਤਾਂ ਸਾਡਾ ਫਰਜ਼ ਬਣਦਾ ਹੀ ਆ ਨਾ।
ਚੱਲ ਤੂੰ ਏਦਾਂ ਕੜਕ ਕੇ ਬੋਲੀ।
ਤਾਂ ਕਰਨਾ ਵਾ ਕਿ ਮੈਂ ਤੁਸੀਂ ਬੋਲੋ ਚਾਹੇ ਨਾ ਬੋਲੋ, ਮੈਂ ਵੇਖਿਆ ਹੁਣ ਸਿੱਧੀ ਹੁੰਦੀ।
ਆਹੋ। ਆਖੀ ਮੇਰਾ ਮਾਂ ਪਿਓ ਤੇ ਰਹਿ ਗਿਆ ਕੰਨਾਂ ਤੋਂ ਤੇ ਹੱਥਾਂ ਤੋਂ ਓਦਾਂ ਹੀ, ਤੇ ਮੈਨੂੰ ਤਾਂ ਦਓ ਕੁਛ ਪਾਓ।
ਆਹੋ ਕਰਨਾ ਵਾ ਕਿ ਹੁਣ ਵੇਖਿਓ ਸਹੀ ਤੁਸੀਂ ਕਿੱਦਾਂ ਹੁੰਦੀ ਸੁੱਤੀ।
ਕੱਲੀ ਕੱਲੀ ਮੇਰੀ ਧੀ ਤੇ ਇਹਨੂੰ ਵੀ ਨੀ ਕੁਛ, ਕਈ ਚੱਜ ਦਾ ਸੂਟ ਨੀ ਦਿੱਤਾ। ਹੌਲੀ ਬੋਲ, ਸੁਣ ਨਾ ਲਵੇ। ਤੇ ਤੂੰ ਏਦਾਂ ਹੁਣ ਇੱਕ ਗੱਲ ਸੁਣ ਮੇਰੀ, ਦੁੱਧ ਚ ਪੱਤੀ ਪਾ ਲਿਆ, ਦੋ ਕੱਪ ਹੀ ਲਿਆਵੀਂ, ਉਹਨੂੰ ਨਾ ਪਤਾ ਲੱਗੇ।
ਹਾਂ ਮੰਮੀ।
ਮੇਰਾ ਸਿਰ ਬੜਾ ਦੁਖਣ ਡਿਆ ਈ, ਟੈਨਸ਼ਨ ਲੈ ਲਈ ਮੈਂ ਜ਼ਿਆਦੀ।
ਠੀਕ। ਕੋਈ ਨੀ ਮੰਮੀ ਤੁਹਾਨੂੰ ਮੰਮੀ ਟੈਨਸ਼ਨ ਨਾ ਲਵੋ ਵੀ ਮੈਂ ਕੋਈ ਨੀ ਤੁਹਾਨੂੰ ਚਾਹ ਬਣਾ ਕੇ ਦਿੰਦੀ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ। ਹਲਾ ਹਾਂਜੀ ਠੀਕ। ਹਾਂ ਵਧੀਆ। ਹੋਰ ਠੀਕ ਵਾ?
ਲੈ ਖਾਲੀ ਆ ਗਈ, ਲੈ ਲਓ ਸੂਟ ਇਹਨਾਂ ਦੇ। ਕੋਈ ਨੀ, ਇਹਨੂੰ ਜਾ ਲੈਣ ਦੇ, ਕੁੜੀ ਲਾਉਣੀ ਮਗਰੋਂ ਕਲਾਸ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਠੀਕ ਠਾਕ। ਇੱਥੇ ਬਹਿ ਜਾ ਭੈਣ ਜੀ, ਠੰਡੀ ਹਵਾ ਇੱਥੇ ਵੀ ਆਉਂਦੀ ਹੈ। ਬੜੇ ਚਿਰਾਂ ਬਾਅਦ ਗੇੜਾ ਮਾਰਿਆ ਭੈਣ ਜੀ, ਮੁੜ ਕੇ ਤੁਸੀਂ ਬੌੜੇ ਨੀ ਕਿਤੇ ਮਗਰ।
ਹਾਂਜੀ ਭੈਣ ਜੀ, ਏਦਾਂ ਆਇਆ ਹੀ ਨਹੀਂ ਜਾਂਦਾ ਘਰੋਂ, ਘਰਾਂ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ।
ਜੀਂਦਿਆਂ ਤੇ ਨੀ ਮੁੱਕਦੇ, ਆਉਣਾ ਹੀ ਪੈਂਦਾ ਚੱਲ ਧੀ ਮਗਰ।
ਹਾਂਜੀ। ਤੋ ਕੁੜੀ ਡਈ ਫੋਨ ਕਰਨ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਹੋ ਹੀ ਆਉਂਦੀ ਅੱਜ। ਪਤਾ ਨੀ ਕਿੰਨਾ ਕੁ ਜੀ ਕਰਨ ਡਿਆ ਹੋਣਾ ਉਹਦਾ ਮਿਲਣ ਨੂੰ।
ਅੱਛਾ। ਠੀਕ ਆ।
ਹਾਂਜੀ।
ਵੇਲਾ ਫੇਰ ਖਾਲੀ ਹੱਥੀਂ ਆ ਗਈ। ਜਦੋਂ ਇਹਨਾਂ ਆਉਣਾ ਹੁੰਦਾ ਖਾਲੀ ਹੱਥੀਂ ਆਉਂਦੇ। ਇਹਨਾਂ ਕਦੀ ਨੀ ਆਖਿਆ ਵੀ ਆ ਚੱਲ ਸਾਡੀ ਤੇ ਛੱਡ ਗੱਲ, ਆਪਣੀ ਧੀ ਵੀ ਲੈ ਜਾਈਏ ਕੁਛ। ਬਹੁਤ ਇਹਨਾਂ ਦਾ ਕੰਮ ਖਰਾਬ ਵਾ। ਫੇਰ ਭਲਾ ਕੁੜੀ ਨੇ ਦੱਸਿਆ ਨਾ ਹੋਊਗਾ ਸੂਟਾਂ ਦਾ, ਮੈਂ ਸੂਟਾਂ ਦਾ ਸੁਣਾ ਦਿੱਤਾ ਵੀ ਵੀਹ ਸੂਟ ਲਿਆ ਨੌਗੇ ਲਿਆਂਦੇ ਤੇ ਦਸ ਨੀ ਲਿਆਂਦੇ, ਦਸ ਵੀ ਲੈ ਕੇ ਆ। ਇਹਨਾਂ ਉਹ ਵੀ ਨੀ ਗੱਲ ਗੌਲੀ। ਹੈਂ, ਇਹਨਾਂ ਨਾ ਸਾਡੇ ਕਿਤੇ ਕੰਨਾਂ ਨੂੰ ਨਾ ਹੱਥਾਂ ਨੂੰ ਕੁਛ ਪਾਇਆ, ਇਹਨਾਂ ਨੇ ਸਾਨੂੰ ਬਹੁਤ ਕਿਤੇ ਥੱਲੇ ਲਾ ਛੱਡਿਆ। ਜਿਹੜੀ ਗੱਲ ਅਸੀਂ ਚਾਹੁੰਦੇ ਤਾਂ ਹੋਈ ਨੀ।
ਭੈਣ ਜੀ ਕੁਛ ਕਹਿਣ ਡੇ ਜੇ?
ਨਹੀਂ ਕਹਿਣਾ ਭੈਣ ਜੀ ਮੈਂ ਤੁਹਾਨੂੰ ਕੀ ਆ, ਆਪਣੀ ਡਈ ਥੋੜੀ ਜਿਹੀ ਗੱਲ ਕਰਨ।
ਹਾਂਜੀ। ਅੱਛਾ, ਮੈਂ ਕੁਛ ਦੇਖ ਲੱਗਦਾ ਕਹਿਣ ਮੈਨੂੰ।
ਨਹੀਂ ਨਹੀਂ, ਤੁਹਾਡੇ ਬਾਰੇ ਕੋਈ ਗੱਲ ਨਹੀਂ ਹੈਗੀ।
ਅੱਛਾ ਅੱਛਾ।
ਹਾਂ, ਕਹਿਣਾ ਕੀ ਮੈਂ ਤੁਹਾਨੂੰ, ਕਹਿਣਾ ਮੈਂ ਤੁਹਾਨੂੰ, ਮੈਂ ਤਾਂ ਆਪਣੇ ਦੇਖਾਂ ਨੂੰ ਰੋਣ ਡਈ, ਤੁਹਾਡੇ ਨਾਲ ਮੱਥਾ ਲਾਤਾ, ਵਿਚੋਲਿਆਂ ਨੂੰ ਰੋਣ ਡਈ ਹਾਂ ਮੈਂ।
ਜੀ ਠੀਕ ਜੇ?
ਠੀਕ ਆ, ਦੱਸ ਹੋਰ ਮੈਨੂੰ ਕੀ ਹੋਇਆ, ਚੰਗੀ ਭਲੀ ਘੋੜੇ ਵਾਂਗੂ ਫਿੱਟੀ ਮੈਂ।
ਅੱਛਾ।
ਹਾਂ, ਅਸੀਂ ਕਿਤੇ ਲਾਲਚੀ ਥੋੜੇ ਕਿ ਗੱਲ ਚ ਸਾਡਾ ਘਰ ਭਰਿਆ ਕਿਤੇ ਚੀਜ਼ਾਂ ਨਾਲ, ਦੋ ਮਜਲੀ ਕੋਠੀ ਪਾਈ ਆ।
ਮੈਂ ਦੇ ਨਾ। ਹਮ, ਨਾ ਨਾ, ਉਹ ਤੇ ਤੁਸੀਂ ਦੇਖਦੇ ਜੇ ਸਾਰਾ ਕੁਛ ਕਿੱਦਾਂ ਹਿਸਾਬ ਵਾ ਤੁਹਾਡਾ।
ਉਹ ਤੇ ਵੇਖ ਕੇ ਕੋ ਕਦੇ ਦਵਾਨੀ ਦੀ ਚੀਜ਼ ਨੀ ਮੰਗੀ।
ਹਾਂਜੀ ਹਾਂਜੀ।
ਮੇਰੇ ਘਰ ਸੁੱਖ ਨਾਲ ਕਿਤੇ ਮਹਾਰਾਜ ਨੇ ਬਹੁਤ ਕੁਛ ਦਿੱਤਾ ਵਾ।
ਹਾਂਜੀ, ਪਤਾ ਸਾਰਾ ਕੁਛ ਦਿੱਤਾ ਵਾ।
ਹਾਂ ਭੈਣ ਜੀ, ਸਾਨੂੰ ਕਿਸੇ ਗੱਲ ਦੀ ਕਮੀ ਨੀ ਗੀ। ਸਾਡੇ ਘਰ ਤੇ ਕਿਤੇ ਡਰਮੀਆਂ ਚੌਲਾਂ ਦੀਆਂ ਭਰੀਆਂ, ਖਾਣ ਦੀ ਡਰਮੀ ਭਰੀ, ਮੈਂ ਸੌਦਾ ਕਦੇ ਲਿਆ ਲਿਆ ਕਦੇ ਗੁੜ ਗੁੜ ਡਰਮੀਆਂ ਭਰੀਆਂ। ਅਸੀਂ ਕਿਸੇ ਤੇ ਥੋੜੀ ਆਸ ਰੱਖੀ ਆ, ਨਾ ਹੀ ਕੋਈ ਚਵਾਨੀ ਦਾ ਸੌਦਾ ਮੰਗਦੇ ਆ। ਤੁਸੀਂ ਆਪਣੀ ਧੀ ਨੂੰ ਜੋ ਦੇਣਾ ਉਹਨੂੰ ਦੇਣਾ ਵਾ, ਸਾਨੂੰ ਉਹਦੇ ਵਿੱਚ ਕੋਈ ਹਿੱਸਾ ਨਹੀਂ ਵਰਤਣਾ ਥੋੜੀ ਆ। ਮੇਰੀ ਕੋਠੀ, ਬੂਹੇ ਅੱਗੇ ਮੇਰੀਆਂ ਗੱਡੀਆਂ, ਅਸੀਂ ਕਿਸੇ ਕੋਲ ਮੰਗਦੇ ਥੋੜੀ ਕੁਛ, ਅਸੀਂ ਏਦਾਂ ਦੇ ਬੰਦੇ ਨੀ ਕਿ ਲਾਲਚੀ।
ਨਹੀਂ ਨਹੀਂ ਭੈਣ ਜੀ, ਮੈਂ ਤੇ ਓਦਾਂ ਹੀ ਪੁੱਛਿਆ ਤੁਹਾਨੂੰ ਕਿ ਠੀਕ ਜੇ।
ਮੈਂ ਠੀਕ ਆ, ਮੈਨੂੰ ਕੀ ਹੋਣਾ ਵਾ?
ਹਾਂਜੀ ਹਾਂਜੀ।
ਮੇਰੇ ਹੋਵੇ ਵੈਰੀਆਂ ਨੂੰ। ਮੈਂ ਚੱਲੀ ਦੋ ਕੁ ਘੜੀਆਂ ਕਿਸੇ ਦੇ ਘਰ ਨੂੰ, ਤੁਸੀਂ ਚਾਹ ਪਾਣੀ ਪੀਓ ਤੇ ਮੈਂ ਆਉਣੀ ਆ।
ਹਾਂਜੀ, ਕੋਈ ਨੀ ਕੋਈ ਨੀ। ਇਹਨੂੰ ਤੇ ਮੈਂ ਐਵੇਂ ਬੁਰੇ ਪਾਪਾ ਨੂੰ ਪੁੱਛ ਬੈਠੀ ਕਿ ਭੈਣ ਜੀ ਤੁਸੀਂ ਠੀਕ ਜੇ, ਇਹ ਤੇ ਪਤਾ ਨੀ ਕਦੋਂ ਦੀ ਭਰੀ ਪੀਤੀ ਹੋਣੀ ਆ, ਕਿੱਦਾਂ ਗਾਲੀ ਪੈ ਗਈ। ਮੇਰੀ ਤੇ ਭੋਲੀ ਭਾਲੀ ਧੀ ਵਾ ਤੇ ਉਹਦੇ ਨਾਲ ਕਿੱਦਾਂ ਇਹ ਨਿਭਦੀ ਹੋਊਗੀ, ਇਹ ਕਰਦੀ ਹੋਊਗੀ ਹੋਊਗੀ ਮੇਰੀ ਧੀ ਦੇ ਨਾਲ। ਕਿੱਥੇ ਚੜੀ ਤੇ ਕਿੱਥੇ ਉਤਰੀ ਆ।
ਕਿੱਥੇ ਚਲ ਗਏ ਮੰਮੀ?
ਪਤਾ ਨੀ, ਆਂਦੇ ਮੈਂ ਗਵਾਂਢੀਆਂ ਘਰ ਚੱਲੀ ਆ, ਆਉਣੀ ਆ ਭੈਣ ਜੀ ਤੁਸੀਂ ਬਹੋ।
ਕੀ ਕਰਨ ਨੂੰ ਇੰਨਾ ਉੱਚੀ ਬੋਲਣ ਡੇ ਸੀ ਮੰਮੀ?
ਪਤਾ ਨੀ, ਮੈਂ ਤਾਂ ਓਦਾਂ ਹੀ ਪੁੱਛ ਬੈਠੀ ਕਿ ਭੈਣ ਜੀ ਤੁਸੀਂ ਠੀਕ ਜੇ। ਉਹ ਤੇ ਕਿੱਥੇ ਚੜੀ ਕਿੱਥੇ ਉਤਰੀ, ਮੈਨੂੰ ਕੀ ਹੋਇਆ ਵਾ, ਮੈਂ ਠੀਕ ਵਾਂ, ਏਦਾਂ ਓਦਾਂ ਗੱਲਾਂ ਕਰਕੇ ਤੇ ਮੁੜ ਕੇ ਚੱਲ ਗਈ ਬਾਹਰ ਨੂੰ।
ਚੱਲ ਛੱਡੋ ਪਰੇ, ਅੰਦਰ ਬਈ ਇੱਥੇ ਤੇ ਗਰਮੀ ਬੜੀ ਲੱਗਣ ਡਈ।
ਚੱਲ ਪੁੱਤ ਚੱਲ ਜਾਂਦੇ ਆ। ਸੱਸ ਤੇਰੀ ਤੇ ਪਤਾ ਨੀ ਕਿੱਧਰ ਨੂੰ ਚੱਲ ਗਈ ਚੁੱਪ ਕਰਕੇ।
ਉਹ ਚਲ ਗਏ ਬਾਹਰ ਨੂੰ ਗਏ, ਆ ਜਾਂਦੇ।
ਗਰਮੀ ਬੜੀ ਆ ਤੇ।
ਗਰਮੀ ਬਾਹਰ ਗਰਮੀ ਬੜੀ ਪੈਣ ਡਈ।
ਇਹ ਕਿੱਧਰ ਚੱਲ ਗਏ ਚੁੱਪ ਕਰਕੇ?
ਉਹ ਤਾਈ ਜੀ ਘਰ ਗਏ ਹੋਣੇ।
ਅੱਛਾ, ਆ ਕੀ ਹੋਇਆ ਪੁੱਤ ਹੱਥ ਨੂੰ? ਮੈਂ ਕਦੋਂ ਦੀ ਵੇਖਣ ਡਈ ਆ ਤੇਰੇ ਵੱਲ, ਏਦਾਂ ਹੀ ਕੰਮ ਕਰਨ ਡਈ ਆ।
ਇਹ ਮੰਮ ਇਹ ਕਿੰਨਿਆਂ ਦਿਨਾਂ ਦੀ ਮੰਮੀ ਚਾਹ ਪੈ ਗਈ ਸੀ ਹੱਥ ਤੇ।
ਅੱਛਾ,
ਹਾਂ।
ਤੇ ਫੋਨ ਤੇ ਤੂੰ ਮੈਨੂੰ ਦੱਸਦੀ ਕਿ ਮੈਨੂੰ ਸਾਹ ਲੱਗੀ ਆ ਤੇ ਚਾਹ ਪਈ ਆ।
ਕੀ ਦੱਸਣਾ ਸੀ ਮੰਮੀ ਤੁਹਾਨੂੰ, ਤੁਸੀਂ ਵੀ ਫੇਰ ਟੈਨਸ਼ਨ ਲੈਂਦੇ ਹੀ ਹੋ।
ਟੈਨਸ਼ਨ ਕਿਹਦੀ ਗੱਲ ਦੀ ਆ, ਮੈਂ ਉਸੇ ਵੇਲੇ ਆ ਜਾਣਾ ਸੀ ਹੱਥ ਤੇਰਾ ਵੇਖ ਕੇ ਕਿ ਸਾਡੀ ਕੁੜੀ ਨੂੰ ਲੱਗੀ ਚਾਹ ਪਈ ਆ।
ਚਲ ਹੁਣ ਤੇ ਰਮਾਨ ਆ ਗਿਆ ਵਾ, ਥੋੜਾ ਹੀ ਰਹਿ ਗਿਆ, ਅੱਗੇ ਜ਼ਿਆਦਾ ਸੀ, ਹੁਣ ਰਮਾਨ ਆ ਗਿਆ ਵਾ।
ਅੱਛਾ, ਤੇ ਕੰਮ ਓਦਾਂ ਹੀ ਕਰਨ ਦੀ ਆ?
ਹਾਂਜੀ, ਓਦਾਂ ਹੀ ਫੇਰ ਕਰਨਾ ਹੀ ਪੈਣਾ ਮੰਮੀ।
ਤੇ ਇਹ ਸੱਸ ਤੇਰੀ ਤੇ ਨਨਾਣ ਇਹ ਨੀ ਕਰਦੇ ਲਾਗੋਂ?
ਕਰਦੇ ਆ, ਕਦੀ ਕਦੀ ਵਿੱਚੋਂ ਕਰਾ ਦਿੰਦੇ, ਕਦੀ ਫਿਰ ਆਪ ਹੀ ਕਰਨਾ ਪੈਂਦਾ।
ਅੱਛਾ, ਮੈਂ ਤੇ ਜਦੋਂ ਦੀ ਆਈ ਆ ਉਦੋਂ ਦੀ ਤੈਨੂੰ ਵੇਖਣ ਡਈ ਕੰਮ ਕਰਦਿਆਂ, ਉਹ ਤੇ ਦੋਵੇਂ ਨੀ ਦਿਖੀਆਂ ਹੈਗੀਆਂ ਕੰਮ ਕਰਦੀਆਂ ਹੈਗੀਆਂ। ਉਹ ਨਨਾਣ ਤੇਰੀ ਤੇ ਚਾ- ਸਤਿ ਸ੍ਰੀ ਅਕਾਲ ਬੁਲਾ ਕੇ ਝੱਟ ਚੱਲ ਗਈ ਆ।
ਕਿਸੇ ਵੇਲੇ ਮੰਮੀ ਕਰਾ ਦਿੰਦੀ ਆ ਜਦੋਂ ਜ਼ਿਆਦਾ ਕੰਮ ਹੋਵੇ, ਫਿਰ ਮੈਂ ਥੋੜਾ ਹੋਵੇ ਤੇ ਆਪ ਕਰ ਲੈਂਦੀ ਆ, ਕਹੀਂ ਆਖੀਦਾ ਨੀ ਉਹਨਾਂ ਨੂੰ।
ਅੱਛਾ, ਨਹੀਂ ਚੱਲ ਆਪ ਵੀ ਉਹਨਾਂ ਨੂੰ ਪਤਾ ਕਿ ਕੁੜੀ ਦਾ ਹੱਥ ਸੜਿਆ ਵਾ ਤੇ ਅਸੀਂ ਆਪ ਆਹ ਕੰਮ ਕਰ ਲਈਏ, ਕਹਿਣ ਦਾ ਥੋੜਾ ਕੰਮ ਹੁੰਦਾ ਵਾ।
ਫਿਰ ਤੁਹਾਨੂੰ ਪਤਾ ਹੀ ਆ ਮੰਮੀ, ਜੇ ਕਹੀਏ ਤੇ ਕਹਿਣਾ ਆਈ ਆ ਤੇ ਮੇਰੀ ਕੁੜੀ ਕੋਲ ਕੰਮ ਕਰਾਉਂਦੀ ਆ।
ਨਹੀਂ ਪਰ ਫਿਰ ਵੀ ਸੋਚਣਾ ਚਾਹੀਦਾ ਨਾ ਇਹਨਾਂ ਨੂੰ, ਹੁਣ ਵੀ ਚੁੱਪ ਕਰਕੇ ਬਾਹਰ ਨਿਕਲ ਗਈ ਆ, ਇੰਨਾ ਨੀ ਕਿ ਉਹ ਆਈ ਆ ਤੇ ਮੈਂ ਲਾਗੇ ਘੜੀ ਬਹਿ ਲਵਾਂ।
ਉਹ ਤਾਈ ਜੀ ਹੁਣਾਂ ਨੇ ਆਉਣਾ ਸੀ ਨਾ, ਸ਼ਾਇਦ ਉਹਨਾਂ ਨਾਲ ਚੱਲੀ ਹੋਵੇ। ਨਾਲੇ ਮੰਮੀ ਇੱਕ ਗੱਲ ਹੋਰ ਕਹਿੰਦੀਆਂ, ਆਂਦੀਆਂ ਕੁੜੀ ਨੀ ਚਾਹੀਦੀ, ਮੁੰਡਾ ਹੀ ਚਾਹੀਦਾ ਵਾ।
ਅੱਛਾ। ਹੂੰ। ਅੱਛਾ, ਆਹ ਕੀ ਗੱਲ ਹੋਈ ਇਹਨਾਂ ਦੀ, ਮੁੰਡਾ ਚਾਹੀਦਾ ਵਾ। ਦੱਸ ਇਹ ਕਿਹੜਾ ਆਪਣੇ ਹੱਥ ਵੱਸ ਹੁੰਦੀ ਆ, ਇਹ ਤੇ ਮਹਾਰਾਜ ਦੀ ਦੇਣ ਹੁੰਦੀ ਆ ਕਿ ਰੱਬ ਨੇ ਕੀ ਦੇਣਾ ਵਾ ਕੀ ਨਹੀਂ ਦੇਣਾ। ਇੰਨਾ ਜੋੜੋ ਹੱਥ ਕਿ ਮਹਾਰਾਜ ਜੋ ਦਵੇ ਰਾਜੀ ਖੁਸ਼ੀ ਦਵੇ। ਇਹ ਤੇ ਇਹਨਾਂ ਦੀ ਸੋਚ ਹੀ ਬੜੀ ਪੁੱਠੀ ਜਿਹੀ ਆ ਇਹਨਾਂ ਦੀ।
ਨਾਲੇ ਮੰਮੀ ਤੁਸੀਂ ਨੌਗੇ ਕਿੰਨੇ ਇਹਨਾਂ ਨੂੰ ਦਿੱਤੇ ਸੀ, ਉਹ ਨੌਗੇ ਫੇਰ ਮੰਗਦੇ ਆ ਤੇ ਦਸ ਨੌਗੇ ਜੇ ਹੋਰ ਰਹਿੰਦੇ ਆ ਤੁਹਾਡੇ।
ਹੈਂ, ਇੰਨੀ ਗੱਲ ਤੇ ਇਹਨੇ ਮੈਨੂੰ ਜਿੰਨੀ ਕਹੀ ਆ ਤੇ ਵੀ ਇੰਨੇ ਨੋਗੇ ਚਾਹੀਦੇ ਤੇ ਮੈਂ ਉਹਨੇ ਦੇ ਇਹਨੂੰ ਨੋਗੇ ਘਲਾਏ ਆ। ਇਹ ਤੇ ਲਾਲਚ ਜਿਹਾ ਕਰਨ ਡਏ ਆ ਇਹ ਤੇ।
ਉਹ ਕੱਲ ਮੈਨੂੰ ਆਂਦੇ ਸੀ ਤੇਰੀ ਮਾਂ ਨੇ ਆਉਣਾ, ਤੈਨੂੰ ਕਹੀਂ ਵੀ ਦਸ ਨੌਵੇ ਹੋਰ ਬਣਦੇ ਲੈ ਕੇ ਆਏ।
ਦਸ ਨੌਗੇ? ਇਹਨਾਂ ਨੇ ਤੇ ਜਦੋਂ ਰਿਸ਼ਤਾ ਕੀਤਾ ਉਦੋਂ ਤੋਂ ਕਹਿੰਦੇ ਸਾਨੂੰ ਇੱਕ ਰੁਪਏ ਦੀ ਚੀਜ਼ ਨਹੀਂ ਚਾਹੀਦੀ ਹੈਗੀ। ਹੁਣ ਤੇ ਇਹ ਲਾਲਚ ਬੜਾ ਕਰਨ ਡਏ ਆ, ਸਾਨੂੰ ਆ ਵੀ ਚਾਹੀਦਾ, ਸਾਨੂੰ ਉਹ ਵੀ ਚਾਹੀਦਾ, ਇੰਨੇ ਨੋਗੇ ਚਾਹੀਦੇ ਆ।
ਇਹਨਾਂ ਦੀਆਂ ਤੇ
ਡਿਮਾਂਡਾਂ ਵੱਧਦੀਆਂ ਹੀ ਜਾਣ ਡਈਆਂ ਵਾ। ਅਜੇ ਵਿਆਹ ਨੂੰ ਛੇ ਮਹੀਨੇ ਨਹੀਂ ਹੋਏ, ਗਾਂਹ ਗਾਂਹ ਇਹਨਾਂ ਨੇ ਪਤਾ ਨਹੀਂ ਕੀ ਮੰਗਣਾ ਇਹਨਾਂ ਨੇ ਸਾਡੇ ਕੋਲੋਂ।
ਕਰਾਂ ਮੰਮੀ, ਇਹਨਾਂ ਦਾ ਤੇ ਲਾਲਚ ਵੱਧਦਾ ਹੀ ਜਾਣ ਡਿਆ ਵਾ। ਆ ਵੀ ਆਂਦੀਆਂ ਕੰਮ ਕਰ ਲਾ, ਆ ਵੀ ਕਰ ਲਾ, ਹੱਥ ਸੜਿਆ ਉਹ ਵੀ ਨੀ ਤਰਸ ਕਰਦੀਆਂ। ਲਾਲਚ ਇਹਨਾਂ ਦਾ ਵੱਧਦਾ ਹੀ ਜਾਣ ਡਿਆ ਵਾ।
ਤੇ ਤੂੰ ਤੇ ਤੂੰ ਕਿਆ ਕਰਨਾ, ਮੇਰਾ ਹੱਥ ਸੜਿਆ ਵਾ ਤੇ ਮੇਰੇ ਕੋਲ ਨਹੀਂ ਕੰਮ ਹੋਣ ਡਿਆ।
ਆਖਦੀ ਆ, ਕਹਿ ਦਿੰਦੀਆਂ ਇੱਕ ਸੜਿਆ ਦੂਜਾ ਥੋੜੀ ਸੜਿਆ ਵਾ। ਤਾਈ ਜੀ ਆ ਗਏ ਮੰਮੀ ਕੀ ਲੱਗਦੇ ਹੁਣ। ਨਾਲੇ ਮੰਮੀ ਇੱਕ ਗੱਲ ਹੋਰ, ਮੈਨੂੰ ਜਦੋਂ ਕਹਿੰਦੀ ਆਖ ਦਿੰਦੀ ਬਣ ਤਣ ਕੇ ਰਿਹਾ ਕਰ। ਦੱਸ ਮੇਰੇ ਚ ਕੀ ਕਮੀ ਹੈ?
ਅੱਛਾ। ਕਿਉਂ, ਹੀਰੇ ਵਰਗੀ ਤੂੰ ਕੁੜੀ ਆ, ਮੇਰਾ ਪੁੱਤ ਵਾ, ਤੇ ਫਿਰ ਇੰਨੀ ਗੱਲ ਇਹ ਕੋ ਕਹਿੰਦੀ ਆ? ਉਦਣ ਨੀ ਇਹਨੂੰ ਪਤਾ ਲੱਗਾ ਹੈਗਾ? ਉਦਣ ਤੇ ਕਹਿੰਦੇ ਸਾਨੂੰ ਕੁਛ ਅਸੀਂ ਦਿੱਤਾ ਨੀ, ਇਹ ਤਾਂ ਕਹਿੰਦੀ ਹੋਊਗੀ ਏਦਾਂ ਸਾਨੂੰ। ਤੂੰ ਤਿਆਰ ਤੁਰ ਹੋ ਕੇ ਰਿਹਾ ਕਰ।
ਪਤਾ ਨੀ ਕੀ ਦੇ।
ਵੇਖਣੀ ਨਾ ਟੈਨਸ਼ਨ ਨਾ ਲਿਆ ਕਰ, ਕਹਿੰਦੀਆਂ ਤੇ ਕਹਿੰਦੀਆਂ ਰਹਿਣ ਦਿਆ ਕਰ ਕੁਛ ਵੀ, ਤੂੰ ਆਪਣੇ ਮਸਤ ਰਿਹਾ ਕਰ, ਚੰਗਾ?
ਚੰਗਾ ਮੰਮੀ, ਮੈਂ ਵੇਖਾਂ ਤਾਈ ਜੀ ਹੋਣੀ ਬਾਹਰ ਆਏ।
ਠੀਕ ਆ।